ਸਵਾਗਤ ਹੈ ਸਾਰਿਆਂ ਦਾ ਅੱਜ ਦੀ ਇਸ ਖਾਸ ਵਿਚਾਰ ਚਰਚਾ ਵਿੱਚ। ਅੱਜ ਅਸੀਂ ਗੁਰਬਾਣੀ ਦੇ ਇੱਕ ਬਹੁਤ ਮਤਲਬ ਅਹਿਮ ਸੰਕਲਪ ਤੇ ਗੱਲ ਕਰਨ ਜਾ ਰਹੇ ਹਾਂ, ਰਜੋਗੁਣ।
ਜੀ।
ਸਾਡੇ ਕੋਲ ਇੱਕ ਲੇਖ ਹੈ, ਦੋ ਰਜੋਗੁਣ, ਉਸ ਦੇ ਕੁਝ ਅੰਸ਼ਾਂ ਦੇ ਆਧਾਰ ਤੇ ਅਸੀਂ ਅੱਜ ਇਸ ਨੂੰ ਡੂੰਘਾਈ ਨਾਲ ਸਮਝਣ ਦੀ ਕੋਸ਼ਿਸ਼ ਕਰਾਂਗੇ।
ਬਿਲਕੁਲ।
ਸਾਡਾ ਮਕਸਦ ਇਹੀ ਰਹੇਗਾ ਕਿ ਗੁਰਬਾਣੀ ਦੀ ਰੋਸ਼ਨੀ ਵਿੱਚ ਇਹ ਹੈ ਕੀ, ਇਸ ਦਾ ਅਸਰ ਕੀ ਹੁੰਦਾ, ਇਸ ਨੂੰ ਪਹਿਚਾਣੀਏ ਕਿਵੇਂ ਤੇ ਹਾਂ, ਸਭ ਤੋਂ ਜ਼ਰੂਰੀ, ਇਸ ਤੋਂ ਪਾਰ ਕਿਵੇਂ ਜਾਣਾ ਹੈ।
ਹਾਂਜੀ।
ਕਿਉਂਕਿ ਇਹ ਮਾਇਆ ਦੇ ਉਹਨਾਂ ਤਿੰਨ ਗੁਣਾਂ ਚੋਂ ਇੱਕ ਹੈ ਨਾ, ਜਿਹੜੇ ਸਾਨੂੰ ਇਸ ਦੁਨੀਆ ਦੇ ਚੱਕਰਾਂ 'ਚ ਉਲਝਾਈ ਰੱਖਦੇ ਨੇ।
ਹਾਂ।
ਚਲੋ ਸ਼ੁਰੂ ਕਰਦੇ ਹਾਂ।
ਹਾਂਜੀ, ਬਹੁਤ ਬਹੁਤ ਮਹੱਤਵਪੂਰਨ ਵਿਸ਼ਾ ਹੈ ਇਹ। ਗੁਰਬਾਣੀ ਸਾਨੂੰ ਦੱਸਦੀ ਹੈ ਮਾਇਆ ਦੇ ਤਿੰਨ ਗੁਣਾਂ ਬਾਰੇ, ਰਜੋ, ਸਤੋ, ਤਮੋ।
ਜੀ।
ਤੇ ਜਿਹੜਾ ਸਰੋਤ ਤੁਸੀਂ ਦੱਸ ਰਹੇ ਹੋ, ਉਹ ਵੀ ਇਹੀ ਕਹਿੰਦਾ ਹੈ ਕਿ ਇਹ ਤਿੰਨੋਂ ਗੁਣ, ਹਾਂਜੀ, ਸਾਨੂੰ ਅਕਾਲ ਪੁਰਖ ਦੇ ਅਨੁਭਵ ਤੋਂ ਦੂਰ ਰੱਖਦੇ ਨੇ।
ਅੱਛਾ।
ਇਹ ਸਾਰੀ ਖੇਡ ਮਾਇਆ ਦੀ ਹੈ।
ਜੀ।
ਜਿਵੇਂ ਭਗਤ ਕਬੀਰ ਜੀ ਨੇ ਕਿਹਾ, ਅਸਲੀ ਜਿੱਤ ਤਾਂ ਉਹਦੀ ਹੈ ਜਿਹਨੇ ਚੌਥੇ ਪਦ ਨੂੰ ਪਾ ਲਿਆ।
ਚੌਥਾ ਪਦ ਮਤਲਬ ਉਹ ਆਤਮਿਕ ਅਵਸਥਾ।
ਹਾਂਜੀ, ਉਹ ਅਵਸਥਾ ਜਿਹੜੀ ਇਹਨਾਂ ਤਿੰਨਾਂ ਗੁਣਾਂ ਤੋਂ ਪਰੇ ਹੈ। ਗੁਰੂ ਅਮਰਦਾਸ ਜੀ ਨੇ ਵੀ ਆਨੰਦ ਸਾਹਿਬ 'ਚ ਇਸ਼ਾਰਾ ਕੀਤਾ ਨਾ ਕਿ ਇਹਨਾਂ ਤਿੰਨਾਂ ਗੁਣਾਂ ਨੇ ਸਾਰਾ ਸੰਸਾਰ ਭਰਮ 'ਚ ਪਾਇਆ ਹੋਇਆ ਹੈ।
ਹੂੰ।
ਤੇ ਜ਼ਿੰਦਗੀ ਦੀ ਰਾਤ ਉਹ ਸੁੱਤੀ ਹੀ ਲੰਘ ਜਾਂਦੀ ਹੈ, ਪਤਾ ਹੀ ਨਹੀਂ ਲੱਗਦਾ।
ਸਹੀ ਗੱਲ ਹੈ।
ਇਸ ਲਈ ਇਹ ਸਮਝਣਾ ਕਿ ਇਹ ਗੁਣ, ਖਾਸ ਕਰਕੇ ਰਜੋ ਗੁਣ, ਕੰਮ ਕਿਵੇਂ ਕਰਦਾ ਹੈ, ਇਹ ਬਹੁਤ ਜ਼ਰੂਰੀ ਹੋ ਜਾਂਦਾ ਹੈ।
ਤਾਂ ਫਿਰ ਪਹਿਲਾ ਸਵਾਲ ਇਹੀ ਕਿ ਰਜੋਗੁਣ ਅਸਲ 'ਚ ਹੈ ਕੀ? ਸਰੋਤ ਕਹਿੰਦਾ ਹੈ ਕਿ ਇਹ ਤਿੰਨਾਂ 'ਚੋਂ ਵਿਚਕਾਰਲਾ ਗੁਣ ਹੈ।
ਜੀ।
ਤੇ ਇਸ ਨੂੰ ਆਮ ਤੌਰ ਤੇ ਜੋਸ਼, ਉਤਸ਼ਾਹ, ਕੰਮ ਕਰਨ ਦੀ ਲਗਨ, ਇੱਛਾਵਾਂ, ਇਹਨਾਂ ਚੀਜ਼ਾਂ ਨਾਲ ਜੋੜਿਆ ਜਾਂਦਾ ਹੈ।
ਹਾਂਜੀ, ਐਕਸ਼ਨ, ਐਕਟੀਵਿਟੀ।
ਪਰ ਗੁਰਬਾਣੀ ਦੇ ਹਵਾਲੇ ਨਾਲ ਸਰੋਤ ਇਹ ਵੀ ਕਹਿੰਦਾ ਹੈ ਕਿ ਇਹੀ ਗੁਣ ਸਾਨੂੰ ਦੁਨਿਆਵੀ ਕੰਮਾਂ ਧੰਦਿਆਂ, ਮੋਹ, ਹੰਕਾਰ, ਇਹਨਾਂ ਦੇ ਜਾਲ 'ਚ ਫਸਾਉਂਦਾ ਵੀ ਹੈ।
ਬਿਲਕੁਲ।
ਮਤਲਬ ਇਹ ਮਾਇਆ ਦਾ ਉਹ ਰੂਪ ਹੈ ਜਿਹੜਾ ਸਾਨੂੰ ਅਸਲੀਅਤ ਤੋਂ, ਰੱਬ ਤੋਂ ਤੋੜਦਾ ਹੈ। ਇਹ ਕਿਵੇਂ ਕਰਦਾ ਹੈ ਕੰਮ?
ਦੇਖੋ, ਇੱਥੇ ਨਾ ਇੱਕ ਬੜੀ ਸੂਖਮ ਜਿਹੀ ਗੱਲ ਹੈ ਜਿਸ ਵੱਲ ਸਰੋਤ ਇਸ਼ਾਰਾ ਕਰ ਰਿਹਾ ਹੈ। ਭਾਵੇਂ ਰਜੋਗੁਣ 'ਚ ਐਨਰਜੀ ਹੈ, ਗਤੀਵਿਧੀ ਹੈ, ਪਰ ਇਹ ਐਨਰਜੀ ਬੰਦੇ ਨੂੰ ਲਗਾਤਾਰ ਕੰਮਕਾਜ, ਹੋਰ ਪਾਉਣ ਦੀ ਇੱਛਾ, ਲਾਲਚ, ਇਸੇ 'ਚ ਉਲਝਾਈ ਰੱਖਦੀ ਹੈ।
ਹਾਂਜੀ। ਅੱਛਾ।
ਤੇ ਇਸ ਬਾਹਰੀ ਦੌੜ ਭੱਜ ਕਰਕੇ ਜਿਹੜਾ ਅਸਲ ਮਕਸਦ ਹੈ ਜ਼ਿੰਦਗੀ ਦਾ, ਮਤਲਬ ਆਤਮਿਕ ਖੋਜ, ਉਹ ਪਿੱਛੇ ਰਹਿ ਜਾਂਦਾ ਹੈ।
ਹੂੰ।
ਇਸ ਲਈ ਗੁਰਬਾਣੀ ਦੇ ਨਜ਼ਰੀਏ ਤੋਂ ਭਾਵੇਂ ਦੁਨੀਆ ਚਲਾਉਣ ਲਈ ਇਹ ਜ਼ਰੂਰੀ ਲੱਗਦਾ ਹੋਵੇ, ਪਰ ਆਤਮਿਕ ਤਰੱਕੀ ਦੇ ਰਾਹ 'ਚ ਇਹ ਇੱਕ ਵੱਡੀ ਰੁਕਾਵਟ ਹੈ, ਕਿਉਂਕਿ ਮਨ ਸਦਾ ਬਾਹਰ ਭੱਜਦਾ ਰਹਿੰਦਾ ਹੈ, ਅੰਦਰ ਟਿਕਦਾ ਹੀ ਨਹੀਂ।
ਇਹ ਬਾਹਰਮੁਖੀ ਸੁਭਾਅ ਤੇ ਇਹਦੇ ਕੁਝ ਖਾਸ ਲੱਛਣ ਵੀ ਦੱਸੇ ਨੇ ਸਰੋਤ। ਕਹਿੰਦੇ ਨੇ ਕਿ ਰਜੋਗੁਣ ਵਾਲੇ ਬੰਦੇ 'ਚ ਜੋਸ਼ ਤਾਂ ਹੁੰਦਾ, ਪਰ ਉਹ ਕਈ ਵਾਰੀ ਨੈਗੇਟਿਵ ਪਾਸੇ ਲੈ ਜਾਂਦਾ ਹੈ।
ਹਾਂਜੀ।
ਇੱਕ ਬੜਾ ਦਿਲਚਸਪ ਵੇਰਵਾ ਦਿੱਤਾ ਹੈ ਕਿ ਅਜਿਹਾ ਬੰਦਾ ਸਵੇਰੇ ਚਾਰ ਵਜੇ ਤੋਂ ਰਾਤ ਗਿਆਰਾਂ ਵਜੇ ਤੱਕ, ਮਤਲਬ ਹਰ ਵੇਲੇ ਹੀ ਦੁਨਿਆਵੀ ਧੰਦਿਆਂ 'ਚ ਫਸਿਆ ਰਹਿੰਦਾ ਹੈ। ਕੀ ਸਿਰਫ ਮਿਹਨਤ ਹੈ ਜਾਂ ਕੁਝ ਹੋਰ?
ਸਰੋਤ ਦੇ ਹਿਸਾਬ ਨਾਲ ਇਹ ਸਿਰਫ ਮਿਹਨਤ ਨਹੀਂ, ਇਹ ਇੱਕ ਤਰ੍ਹਾਂ ਦੀ ਅੰਦਰੂਨੀ ਬੇਚੈਨੀ ਹੈ।
ਅੱਛਾ।
ਇਹ ਕੰਮ 'ਚ ਲੱਗੇ ਰਹਿਣਾ ਇੱਕ ਮਜਬੂਰੀ ਜਿਹੀ ਬਣ ਜਾਂਦੀ ਹੈ।
ਸ਼ਾਂਤੀ ਨਾਲ ਬੈਠਣਾ ਔਖਾ ਹੋ ਜਾਂਦਾ ਹੈ। ਇਸ ਪਿੱਛੇ ਉਹ ਕੀ ਕਹਿੰਦੇ ਨੇ, ਲਾਲਸਾ ਹੁੰਦੀ ਹੈ ਜਿਹੜੀ ਟਿਕਣ ਨਹੀਂ ਦਿੰਦੀ।
ਹੂੰ, ਸਮਝੀ।
ਤੇ ਇਹ ਜਿਹੜੀ ਲਗਾਤਾਰ ਐਕਟੀਵਿਟੀ ਹੈ ਨਾ, ਇਹ ਕਈ ਵਾਰੀ ਅੰਦਰ ਦੇ ਖਾਲੀਪਣ ਨੂੰ ਭਰਨ ਦੀ ਕੋਸ਼ਿਸ਼ ਹੁੰਦੀ ਹੈ।
ਤੇ ਇਸੇ ਨਾਲ ਜੁੜੀਆਂ ਹੋਰ ਗੱਲਾਂ ਵੀ ਨੇ। ਸਰੋਤ ਕਹਿੰਦਾ ਹੈ ਕਿ ਅਜਿਹਾ ਬੰਦਾ ਲਾਲਚੀ ਹੁੰਦਾ, ਉਹਦੀ ਸੋਚ ਵਪਾਰਕ ਜਾਂ ਰਾਜਨੀਤਿਕ, ਮਤਲਬ ਹਰ ਗੱਲ 'ਚ ਆਪਣਾ ਫਾਇਦਾ ਦੇਖਣ ਵਾਲੀ।
ਜੀ।
ਇੱਥੋਂ ਤੱਕ ਕਿ ਦੂਜਿਆਂ ਦਾ ਹੱਕ ਖੋਹਣ ਦੀ ਬਿਰਤੀ ਵੀ ਹੋ ਸਕਦੀ ਹੈ ਤੇ ਉਹ ਵਿਕਾਰਾਂ ਵੱਲ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਛੇਤੀ ਖਿੱਚਿਆ ਜਾਂਦਾ ਹੈ।
ਇਹ ਸਾਰੇ ਲੱਛਣ, ਖਾਸ ਕਰਕੇ ਵਿਕਾਰਾਂ ਵੱਲ ਝੁਕਾਅ, ਉਸੇ ਅੰਦਰੂਨੀ ਬੇਚੈਨੀ ਤੇ ਭਟਕਣਾ ਵੱਲ ਇਸ਼ਾਰਾ ਕਰਦੇ ਨੇ ਜੋ ਰਜੋਗੁਣ ਦਾ, ਕੀ ਕਹਿੰਦੇ ਨੇ, ਸੈਂਟਰਲ ਪੁਆਇੰਟ ਹੈ।
ਹਾਂਜੀ।
ਜਦੋਂ ਮਨ ਇੱਛਾਵਾਂ ਨਾਲ ਭਰਿਆ ਤੇ ਬਾਹਰ ਵੱਲ ਦੌੜ ਰਿਹਾ ਹੈ, ਤਾਂ ਵਿਕਾਰ ਸੌਖੇ ਹੀ ਹਾਵੀ ਹੋ ਜਾਂਦੇ ਨੇ, ਕਿਉਂਕਿ ਅੰਦਰ ਉਹ ਟਿਕਾਅ, ਉਹ ਸੰਤੁਲਨ ਨਹੀਂ ਹੁੰਦਾ।
ਮੈਨੂੰ ਇਹ ਪੜ੍ਹ ਕੇ ਥੋੜ੍ਹੀ ਹੈਰਾਨੀ ਹੋਈ ਕਿ ਖੁਰਾਕ ਤੇ ਨੀਂਦ ਦਾ ਵੀ ਜ਼ਿਕਰ ਹੈ। ਕਹਿੰਦੇ ਨੇ ਰਜੋਗੁਣੀ ਬੰਦਾ ਮਸਾਲੇਦਾਰ, ਚਟਪਟਾ, ਤਲਿਆ ਖਾਣਾ ਪਸੰਦ ਕਰਦਾ, ਜਿਹੜਾ ਇੰਦਰੀਆਂ ਨੂੰ ਹੋਰ ਭੜਕਾਉਂਦਾ ਹੈ।
ਹਾਂਜੀ, ਉਤੇਜਿਤ ਕਰਦਾ ਹੈ।
ਤੇ ਨੀਂਦ ਵੀ ਪੂਰੀ ਨਹੀਂ ਆਉਂਦੀ ਕਿਉਂਕਿ ਮਨ ਸ਼ਾਂਤ ਨਹੀਂ ਹੁੰਦਾ।
ਬਿਲਕੁਲ।
ਸਰੋਤ ਗੁਰੂ ਨਾਨਕ ਦੇਵ ਜੀ ਦੇ ਇੱਕ ਸ਼ਬਦ ਦਾ ਹਵਾਲਾ ਵੀ ਦਿੰਦਾ ਹੈ, ਜਿੱਥੇ ਜ਼ਿਕਰ ਹੈ ਕਿ ਇਹ ਲੋਕ ਸਾਰਾ ਦਿਨ ਧੰਦਿਆਂ 'ਚ ਰੁੱਝੇ ਰਹਿੰਦੇ ਨੇ ਤੇ ਅੰਦਰ ਮਾਇਆ ਦਾ ਧਮੱਚੜ, ਮਤਲਬ ਇੱਕ ਸ਼ੋਰ ਸ਼ਰਾਬਾ ਜਿਹਾ ਮੱਚਿਆ ਰਹਿੰਦਾ ਹੈ।
ਹਾਂ ਹਾਂ, ਧਮੱਚੜ।
ਇਹ ਤਾਂ ਅੱਜਕੱਲ੍ਹ ਦੀ ਜ਼ਿੰਦਗੀ ਦਾ ਬਿਲਕੁਲ ਸਹੀ ਚਿੱਤਰਣ ਲੱਗਦਾ ਹੈ।
ਬਿਲਕੁਲ। ਜੇ ਆਪਾਂ ਇਸ ਨੂੰ ਥੋੜ੍ਹਾ ਹੋਰ ਗੌਰ ਨਾਲ ਦੇਖੀਏ, ਜਿਵੇਂ ਸਰੋਤ ਕਹਿ ਰਿਹਾ ਹੈ, ਤਾਂ ਇਹ ਸਾਰੇ ਲੱਛਣ, ਲਗਾਤਾਰ ਕੰਮ, ਖਾਸ ਖਾਣਾ, ਨੀਂਦ ਘੱਟ, ਅੰਦਰ ਸ਼ੋਰ, ਇਹ ਦੱਸਦੇ ਨੇ ਕਿ ਬਾਹਰੋਂ ਬੜਾ ਐਕਟਿਵ ਦਿਸਣ ਵਾਲਾ ਬੰਦਾ ਅੰਦਰੋਂ ਕਿੰਨਾ ਬੇਚੈਨ ਹੋ ਸਕਦਾ।
ਸਹੀ ਗੱਲ ਹੈ।
ਇੱਕ ਅਜਿਹੀ ਹਾਲਤ ਹੈ ਜਿੱਥੇ ਬਾਹਰੀ ਕਾਮਯਾਬੀ, ਪੈਸਾ, ਸਮਾਜ ਰੁਤਬਾ, ਇਹਨਾਂ ਨੂੰ ਅੰਦਰੂਨੀ ਸ਼ਾਂਤੀ, ਸਕੂਨ ਨਾਲੋਂ ਕਿਤੇ ਵੱਧ ਜ਼ਰੂਰੀ ਸਮਝਿਆ ਜਾਂਦਾ।
ਹੂੰ।
ਪਰ ਇਹ ਦੌੜ ਦਾ ਅੰਤ ਅਕਸਰ ਇੱਕ ਖਾਲੀਪਣ 'ਚ ਹੁੰਦਾ ਹੈ।
ਤਾਂ ਮਤਲਬ ਇਹ ਸਿਰਫ ਬਾਹਰੀ ਵਰਤਾਰਾ ਨਹੀਂ, ਇਹ ਪੂਰੀ ਮਾਨਸਿਕ ਅਵਸਥਾ ਹੈ। ਸਰੋਤ ਇਹਨੂੰ ਹੋਰ ਖੋਲ੍ਹਦਾ ਹੈ, ਕਹਿੰਦਾ ਕਿ ਰਜੋ ਗੁਣ ਮਨ ਨੂੰ ਲਗਾਤਾਰ ਇੱਛਾਵਾਂ ਤੇ ਦੁਨਿਆਵੀ ਕੰਮਾਂ ਦੀ ਖਿੱਚੋਤਾਣ 'ਚ ਰੱਖਦਾ ਹੈ।
ਜੀ।
ਇਸ ਹਾਲਤ 'ਚ ਬੰਦਾ ਹਉਮੈ 'ਚ ਜਕੜਿਆ ਰਹਿੰਦਾ, ਵਿਕਾਰਾਂ ਦਾ ਗੁਲਾਮ ਬਣ ਜਾਂਦਾ। ਮਨ ਹਮੇਸ਼ਾ ਚੰਗਾ, ਮਾੜਾ, ਸਹੀ, ਗਲਤ, ਇਸੇ ਉਲਝਣ 'ਚ ਪਿਆ ਰਹਿੰਦਾ।
ਇਹ ਮਨ ਦੀ ਲਗਾਤਾਰ ਚੱਲਣ ਵਾਲੀ, ਕੀ ਕਹਿੰਦੇ ਨੇ, ਕਸ਼ਮਕਸ਼ ਹੈ, ਇੱਕ ਅੰਦਰੂਨੀ ਘਮਸਾਨ ਜਿੱਥੇ ਸ਼ਾਂਤੀ ਹੈ ਹੀ ਨਹੀਂ।
ਹਾਂਜੀ।
ਸਰੋਤ ਜਿਵੇਂ ਕਹਿੰਦਾ ਹੈ, ਅੰਦਰ ਇੱਕ ਸ਼ੋਰ, ਧਮੱਚੜ ਤੇ ਇੱਕ ਅਣਜਾਣਿਆ ਜਿਹਾ ਡਰ, ਸਹਿਮ ਬਣਿਆ ਰਹਿੰਦਾ ਹੈ।
ਸਹਿਮ, ਡਰ।
ਹਾਂ, ਇੱਕ ਬੇਚੈਨੀ ਵਾਲਾ ਡਰ। ਇੰਜ ਲੱਗਦਾ ਜਿਵੇਂ ਪੰਜ ਗਿਆਨ ਇੰਦਰੀਆਂ ਤੇ ਬੁੱਧੀ ਆਪਸ 'ਚ ਹੀ ਲੜ ਰਹੀਆਂ ਹੋਣ, ਹਰ ਕੋਈ ਆਪੋ ਆਪਣੇ ਪਾਸੇ ਖਿੱਚ ਰਿਹਾ ਹੋਵੇ।
ਤੇ ਇਹ ਸਭ ਦਾ ਸਭ ਤੋਂ ਵੱਡਾ ਨਤੀਜਾ ਕੀ ਨਿਕਲਦਾ? ਸਰੋਤ ਮੁਤਾਬਿਕ ਬੰਦਾ ਰੱਬ ਨਾਲੋਂ, ਆਪਣੇ ਅਸਲੀ ਆਪੇ ਨਾਲੋਂ ਟੁੱਟਿਆ ਮਹਿਸੂਸ ਕਰਦਾ ਹੈ।
ਹਾਂ ਜੀ।
ਜੀਵਨ ਦਾ ਅਸਲ ਮਕਸਦ ਉਹ ਭੁੱਲ ਜਾਂਦਾ। ਮਨੁੱਖਾ ਜਨਮ ਮਿਲਿਆ ਕਿਸ ਲਈ ਸੀ, ਉਹ ਕਿਤੇ ਗੁਵਾਚ ਜਾਂਦਾ ਹੈ।
ਇਹ ਬੜੀ ਬੜੀ ਗੰਭੀਰ ਸਥਿਤੀ ਹੈ ਜੀ ਜਿਹੜੀ ਸਰੋਤ ਦੱਸ ਰਿਹਾ ਹੈ। ਇਹ ਦਿਖਾਉਂਦਾ ਹੈ ਕਿ ਮਾਇਆ ਦਾ ਇਹ ਰਜੋ ਗੁਣ ਕਿਵੇਂ ਮਨ ਨੂੰ ਇੰਨਾ ਉਲਝਾ ਦਿੰਦਾ ਹੈ ਕਿ ਆਤਮਿਕ ਵਾਧਾ ਰੁਕ ਜਾਂਦਾ ਹੈ।
ਹੂੰ।
ਮਨ ਪੂਰੀ ਤਰ੍ਹਾਂ ਬਾਹਰ ਵੱਲ ਹੋਣ ਕਰਕੇ ਅੰਦਰ ਝਾਤ ਮਾਰਨ ਦੀ, ਸ਼ਾਂਤੀ ਲੱਭਣ ਦੀ ਜਾਂ ਰੱਬ ਨਾਲ ਜੁੜਨ ਦੀ ਤਾਂਘ ਹੀ ਨਹੀਂ ਰਹਿੰਦੀ ਜਾਂ ਬਹੁਤ ਕਮਜ਼ੋਰ ਹੋ ਜਾਂਦੀ ਹੈ।
ਸਹੀ ਗੱਲ।
ਇੱਥੇ ਇਹ ਸਵਾਲ ਉੱਠਦਾ ਜਿਸ ਵੱਲ ਸਰੋਤ ਵੀ ਇਸ਼ਾਰਾ ਕਰਦਾ ਲੱਗਦਾ ਹੈ ਕਿ ਇਸ ਹਾਲਤ 'ਚ ਫਸਿਆ ਬੰਦਾ ਆਪਣੀ ਇਸ ਅੰਦਰੂਨੀ ਖਿੱਚੋਤਾਣ ਬਾਰੇ, ਰੱਬ ਨਾਲੋਂ ਟੁੱਟੇ ਹੋਣ ਬਾਰੇ ਕਦੇ ਸੋਚਦਾ ਵੀ ਹੈ?
ਜਾਂ ਬਸ ਇਸ ਭੱਜ ਦੌੜ ਨੂੰ ਹੀ ਨਾਰਮਲ ਮੰਨ ਲੈਂਦਾ ਹੈ।
ਹਾਂ, ਕਿ ਇਹੀ ਜ਼ਿੰਦਗੀ ਹੈ।
ਇਹ ਸੱਚੀ ਸੋਚਣ ਵਾਲੀ ਗੱਲ ਹੈ। ਅਸੀਂ ਅਕਸਰ ਇਸ ਰੁਝੇਵੇਂ ਨੂੰ ਕਾਮਯਾਬੀ ਸਮਝ ਲੈਂਦੇ ਹਾਂ।
ਅੱਛਾ, ਇਸ ਨਾਲ ਜੁੜੀ ਅਗਲੀ ਗੱਲ ਸਰੋਤ 'ਚ ਆਉਂਦੀ ਹੈ, ਰਜੋਗੁਣ ਦੇ ਕਥਿਤ ਲਾਭ।
ਹਾਂ, ਕਥਿਤ ਲਾਭ।
ਹਾਲਾਂਕਿ ਗੁਰਬਾਣੀ ਤਾਂ ਇਹਨੂੰ ਬੰਧਨ ਹੀ ਕਹਿੰਦੀ ਹੈ, ਪਰ ਸਰੋਤ ਦੱਸਦਾ ਹੈ ਕਿ ਦੁਨਿਆਵੀ ਨਜ਼ਰੀਏ ਤੋਂ ਸ਼ਾਇਦ ਕੁਝ ਫਾਇਦੇ ਦਿਸਣ, ਜਿਵੇਂ ਇਸ ਨਾਲ ਬਹੁਤ ਕਮਾਈ ਹੋ ਸਕਦੀ ਹੈ, ਪੈਸਾ ਆ ਸਕਦਾ ਹੈ, ਘਰ 'ਚ ਖੁਸ਼ਹਾਲੀ ਆ ਸਕਦੀ ਹੈ।
ਜੀ।
ਸਰੋਤ 'ਚ ਚਾਰ ਮਣ ਦਾਣੇ ਵਧਣ ਦਾ ਜ਼ਿਕਰ ਹੈ, ਸ਼ਾਇਦ ਮਤਲਬ ਬਰਕਤ ਦਾ।
ਹਾਂਜੀ, ਭਰਪੂਰਤਾ ਦਾ।
ਤੇ ਕਿਉਂਕਿ ਇਹ ਜੋਸ਼ ਦਿੰਦਾ ਹੈ, ਤਾਂ ਦੁਨਿਆਵੀ ਕੰਮਾਂ 'ਚ ਕਾਮਯਾਬੀ ਲਈ ਮਦਦਗਾਰ ਹੋ ਸਕਦਾ ਹੈ। ਦੇਖੋ ਜੀ, ਇਹ ਸਮਝਣਾ ਬਹੁਤ ਬਹੁਤ ਜ਼ਰੂਰੀ ਹੈ ਕਿ ਇਹ ਲਾਭ ਕਿਸ ਲੈਵਲ ਦੇ ਨੇ। ਸਰੋਤ ਵੀ ਕਹਿੰਦਾ ਤੇ ਗੁਰਬਾਣੀ ਦਾ ਵੀ ਇਹੀ ਸੰਦੇਸ਼ ਹੈ ਕਿ ਇਹ ਸਿਰਫ ਸੰਸਾਰੀ ਲਾਭ ਨੇ।
ਅੱਛਾ, ਸਿਰਫ ਦੁਨਿਆਵੀ।
ਹਾਂ, ਪੈਸਾ, ਸ਼ੋਹਰਤ, ਤਾਕਤ, ਦੁਨਿਆਵੀ ਸਫਲਤਾ, ਪਰ ਆਤਮਿਕ ਨਜ਼ਰੀਏ ਤੋਂ ਗੁਰਮਤਿ ਦੇ ਹਿਸਾਬ ਨਾਲ ਰਜੋਗੁਣ ਚੌਥੇ ਪਦ 'ਚ ਰੁਕਾਵਟ ਹੈ।
ਹੂੰ।
ਇਸ ਲਈ ਇਹਦਾ ਕੋਈ ਆਤਮਿਕ ਲਾਭ ਨਹੀਂ ਮੰਨਿਆ ਜਾਂਦਾ। ਅਸਲ 'ਚ ਤਾਂ ਜਿਹੜੇ ਇਹ ਦੁਨਿਆਵੀ ਲਾਭ ਦਿਸਦੇ ਨੇ, ਉਹੀ ਬੰਦੇ ਲਈ ਹੋਰ ਵੱਡੇ ਬੰਧਨ ਬਣ ਜਾਂਦੇ ਨੇ।
ਅੱਛਾ।
ਇਹ ਕਾਮਯਾਬੀ ਇੱਕ ਕੀਮਤ ਤੇ ਮਿਲਦੀ ਹੈ, ਅੰਦਰ ਦੀ ਸ਼ਾਂਤੀ ਤੇ ਰੱਬ ਤੋਂ ਦੂਰੀ ਦੀ ਕੀਮਤ ਤੇ।
ਵਾਹ, ਇਹ ਫਰਕ ਸਮਝਣਾ ਬਹੁਤ ਜ਼ਰੂਰੀ ਹੈ ਕਿ ਦੁਨਿਆਵੀ ਤਰੱਕੀ ਤੇ ਆਤਮਿਕ ਤਰੱਕੀ ਇੱਕੋ ਚੀਜ਼ ਨਹੀਂ।
ਬਿਲਕੁਲ ਨਹੀਂ।
ਹੁਣ ਜੇ ਲਾਭ ਸਿਰਫ ਸੰਸਾਰੀ ਨੇ, ਤਾਂ ਨੁਕਸਾਨ ਤਾਂ ਫਿਰ ਗੰਭੀਰ ਹੋਣਗੇ, ਖਾਸ ਕਰਕੇ ਆਤਮਿਕ ਤੌਰ ਤੇ। ਸਰੋਤ ਰਜੋ ਗੁਣ ਦੇ ਨੁਕਸਾਨਾਂ ਬਾਰੇ ਕਾਫੀ ਖੁੱਲ੍ਹ ਕੇ ਦੱਸਦਾ ਹੈ, ਇਸ ਨੂੰ ਮਾਇਆ ਦਾ ਜਾਲ ਕਹਿ ਕੇ।
ਜੀ।
ਸਭ ਤੋਂ ਪਹਿਲਾਂ ਮਾਨਸਿਕ ਨੁਕਸਾਨ, ਉਹੀ ਅੰਦਰਲੀ ਖਿੱਚੋਤਾਣ, ਬੇਚੈਨੀ, ਡਰ, ਵਿਕਾਰਾਂ 'ਚ ਹੋਰ ਡੂੰਘੇ ਉਤਰਨਾ, ਮਨ ਦਾ ਲਗਾਤਾਰ ਭਟਕਦੇ ਰਹਿਣਾ।
ਤੇ ਨਤੀਜਾ ਰੱਬ ਤੋਂ ਦੂਰੀ ਵੱਧਦੀ ਜਾਂਦੀ ਹੈ।
ਹਾਂਜੀ।
ਇਹ ਜਿਹੜੀ ਮਾਨਸਿਕ ਅਸ਼ਾਂਤੀ ਹੈ ਨਾ, ਇਹ ਜ਼ਿੰਦਗੀ ਦੀ ਅਸਲ ਕੁਆਲਿਟੀ ਨੂੰ ਖਤਮ ਕਰ ਦਿੰਦੀ ਹੈ। ਭਾਵੇਂ ਬਾਹਰੋਂ ਸਭ ਚਮਕਦਾ ਦਿਸੇ, ਪਰ ਅੰਦਰ ਸਕੂਨ ਨਾ ਹੋਵੇ ਤਾਂ ਸਭ ਫਿੱਕਾ ਹੈ।
ਸਹੀ ਗੱਲ ਹੈ।
ਇਹ ਲਗਾਤਾਰ ਟੈਨਸ਼ਨ ਤੇ ਬੇਚੈਨੀ ਹੌਲੀ-ਹੌਲੀ ਬੰਦੇ ਨੂੰ ਅੰਦਰੋਂ ਖੋਖਲਾ ਕਰ ਦਿੰਦੀ ਹੈ।
ਫਿਰ ਸਰੀਰਕ ਨੁਕਸਾਨਾਂ ਦਾ ਵੀ ਜ਼ਿਕਰ ਹੈ, ਜਿਵੇਂ ਪਹਿਲਾਂ ਗੱਲ ਹੋਈ, ਨੀਂਦ ਘੱਟ, ਲਗਾਤਾਰ ਕੰਮ ਕਰਕੇ ਸਰੀਰਕ ਥਕਾਵਟ, ਸਟ੍ਰੈਸ ਵਧਣਾ।
ਹਾਂਜੀ।
ਅੱਜਕੱਲ੍ਹ ਦੀਆਂ ਕਿੰਨੀਆਂ ਬਿਮਾਰੀਆਂ, ਬਲੱਡ ਪ੍ਰੈਸ਼ਰ, ਦਿਲ ਦੇ ਰੋਗ, ਸ਼ੂਗਰ, ਮਾਨਸਿਕ ਤਣਾਅ ਵਾਲੀਆਂ ਸਮੱਸਿਆਵਾਂ, ਇਹ ਸਭ ਕਿਤੇ ਨਾ ਕਿਤੇ ਇਸੇ ਲਾਈਫਸਟਾਈਲ ਨਾਲ ਜੁੜੀਆਂ ਲੱਗਦੀਆਂ ਨੇ।
ਹਾਂ, ਕਿਉਂਕਿ ਮਨ ਤੇ ਸਰੀਰ ਜੁੜੇ ਹੋਏ ਨੇ। ਜੇ ਮਨ ਹਰ ਵੇਲੇ ਅਸ਼ਾਂਤ, ਟੈਨਸ਼ਨ 'ਚ ਤੇ ਦੌੜ 'ਚ ਰਹੇਗਾ, ਤਾਂ ਉਹਦਾ ਅਸਰ ਸਰੀਰ ਤੇ ਤਾਂ ਪੈਣਾ ਹੀ ਪੈਣਾ ਹੈ।
ਹੂੰ।
ਗੁਰਬਾਣੀ ਵੀ ਮਨ ਦੀ ਸਿਹਤ ਨੂੰ ਬਹੁਤ ਮਹੱਤਵ ਦਿੰਦੀ ਹੈ।
ਤੇ ਸਭ ਤੋਂ ਵੱਡਾ ਨੁਕਸਾਨ, ਜਿਸ ਤੇ ਸਰੋਤ ਸਭ ਤੋਂ ਵੱਧ ਜ਼ੋਰ ਦਿੰਦਾ ਹੈ, ਉਹ ਹੈ ਅਧਿਆਤਮਿਕ ਨੁਕਸਾਨ।
ਜੀ, ਅਸਲ ਨੁਕਸਾਨ।
ਕਿਹਾ ਗਿਆ ਹੈ ਕਿ ਰਜੋਗੁਣ ਦੇ ਅਸਰ ਹੇਠ ਜ਼ਿੰਦਗੀ ਵਿਅਰਥ ਚਲੀ ਜਾਂਦੀ ਹੈ।
ਮਨੁੱਖਾ ਜਨਮ ਦਾ ਅਸਲ ਫਾਇਦਾ, ਜਿਹੜਾ ਨਾਮ Simran ਤੇ ਰੱਬ ਨੂੰ ਮਿਲਣਾ ਸੀ, ਉਹ ਰਹਿ ਜਾਂਦਾ ਹੈ।
ਹਾਂਜੀ।
ਬੰਦਾ ਚੌਥੇ ਪਦ ਤੋਂ ਵਾਂਝਾ ਰਹਿ ਜਾਂਦਾ। ਇਹ ਗੁਣ ਬੰਦੇ ਨੂੰ ਮਨਮੁਖ ਬਣਾ ਦਿੰਦਾ ਹੈ, ਮਤਲਬ ਉਹ ਬੰਦਾ ਜਿਹੜਾ ਗੁਰੂ ਦੀ ਸਿੱਖਿਆ ਛੱਡ ਕੇ ਸਿਰਫ ਆਪਣੇ ਮਨ ਪਿੱਛੇ, ਆਪਣੀ ਹਉਮੈ ਪਿੱਛੇ ਚੱਲਦਾ ਹੈ।
ਇੱਥੇ ਮਨਮੁਖ ਸ਼ਬਦ ਬਹੁਤ ਬਹੁਤ ਅਹਿਮ ਹੈ। ਗੁਰਬਾਣੀ 'ਚ ਗੁਰਮੁਖ ਤੇ ਮਨਮੁਖ ਦਾ ਜ਼ਿਕਰ ਬਾਰ-ਬਾਰ ਆਉਂਦਾ।
ਹਾਂਜੀ।
ਰਜੋਗੁਣ ਸਾਨੂੰ ਮਨਮੁਖਤਾ ਵੱਲ ਧੱਕਦਾ ਹੈ ਤੇ ਸਰੋਤ ਇੱਕ ਹੋਰ ਖਤਰੇ ਵੱਲ ਇਸ਼ਾਰਾ ਕਰਦਾ, ਜੇ ਅਜਿਹਾ ਬੰਦਾ ਮਾੜੀ ਸੰਗਤ ਯਾਨੀ ਕੁਸੰਗਤ 'ਚ ਪੈਦਾ ਹੋਵੇ ਤਾਂ ਉਹ ਰਜੋਗੁਣ ਤੋਂ ਵੀ ਹੇਠਾਂ ਤਮੋਗੁਣ ਵੱਲ ਜਾ ਸਕਦਾ ਹੈ।
ਅੱਛਾ। ਤਮੋਗੁਣ, ਉਹ ਕੀ ਹੁੰਦਾ ਹੈ?
ਤਮੋਗੁਣ ਦਾ ਮਤਲਬ ਹੈ ਆਲਸ, ਜੜਤਾ, ਅਗਿਆਨਤਾ, ਹਨੇਰਾ। ਉਹ ਹੋਰ ਵੀ ਨੀਵੀਂ ਆਤਮਿਕ ਅਵਸਥਾ ਹੈ।
ਓ।
ਇਸ ਲਈ ਰਜੋਗੁਣ ਭਾਵੇਂ ਐਕਟੀਵਿਟੀ ਦਾ ਨਿਸ਼ਾਨ ਹੈ, ਪਰ ਜੇ ਇਹ ਬੇਲਗਾਮ ਹੋ ਜਾਵੇ ਤੇ ਗੁਰੂ ਦੇ ਗਿਆਨ ਤੋਂ ਸੱਖਣਾ ਹੋਵੇ ਤਾਂ ਇਹ ਆਤਮਿਕ ਤੌਰ ਤੇ ਬਹੁਤ ਨੁਕਸਾਨ ਕਰ ਸਕਦਾ, ਇੱਥੋਂ ਤੱਕ ਕਿ ਬੰਦੇ ਨੂੰ ਹੋਰ ਹੇਠਾਂ ਲੈ ਜਾ ਸਕਦਾ।
ਫਿਰ ਤਾਂ ਸਵਾਲ ਉੱਠਦਾ ਹੈ ਕਿ ਜੇ ਰਜੋਗੁਣ ਇੰਨਾ ਤਾਕਤਵਰ ਹੈ ਤੇ ਇਹਦੇ ਇੰਨੇ ਨੁਕਸਾਨ ਨੇ, ਤਾਂ ਕੀ ਇਹਦੇ ਜਾਲ ਚੋਂ ਨਿਕਲਣ ਦਾ ਕੋਈ ਰਾਹ ਹੈ?
ਹਾਂਜੀ।
ਕੀ ਅਸੀਂ ਇਸ ਅੰਦਰਲੀ ਦੌੜ ਤੇ ਬਾਹਰੀ ਭਟਕਣਾ ਤੋਂ ਆਜ਼ਾਦ ਹੋ ਸਕਦੇ ਹਾਂ? ਖੁਸ਼ੀ ਦੀ ਗੱਲ ਇਹ ਹੈ ਕਿ ਜਿੱਥੇ ਗੁਰਬਾਣੀ ਸਮੱਸਿਆ ਦੱਸਦੀ ਹੈ, ਉੱਥੇ ਹੱਲ ਵੀ ਜ਼ਰੂਰ ਦੱਸਦੀ ਹੈ।
ਬਿਲਕੁਲ, ਹੱਲ ਹਮੇਸ਼ਾ ਹੁੰਦਾ ਹੈ।
ਸਰੋਤ ਦੇ ਮੁਤਾਬਕ ਇਸ ਮਾਇਆ ਦੇ ਅਸਰ ਤੋਂ ਬਚਣ ਲਈ ਤਿੰਨ ਮੁੱਖ ਸਾਧਨ ਨੇ। ਸਭ ਤੋਂ ਪਹਿਲਾਂ ਗੁਰੂ ਦੀ ਕਿਰਪਾ।
ਗੁਰ ਕਿਰਪਾ।
ਦੂਜਾ ਨਾਮ ਜਪਣਾ, ਮਤਲਬ ਰੱਬ ਦਾ Simran ਕਰਨਾ।
ਹਾਂਜੀ, ਨਾਮ Simran.
ਤੇ ਤੀਜਾ ਚੌਥੇ ਪਦ ਨੂੰ ਪਹਿਚਾਣਨਾ, ਉਸ ਉੱਚੀ ਆਤਮਿਕ ਅਵਸਥਾ ਨੂੰ ਸਮਝਣਾ ਤੇ ਉਹਦੇ ਲਈ ਕੋਸ਼ਿਸ਼ ਕਰਨੀ।
ਦੇਖੋ, ਇਹਦਾ ਅਮਲੀ ਰੂਪ ਹੀ ਹੈ, ਪ੍ਰੈਕਟੀਕਲ ਪਾਸਾ ਇਹ ਹੈ, ਜਿਵੇਂ ਸਰੋਤ ਵੀ ਸੰਕੇਤ ਦਿੰਦਾ ਕਿ ਜਦੋਂ ਕੋਈ ਸੱਚੇ ਦਿਲੋਂ ਗੁਰੂ ਦੀ ਸ਼ਰਨ ਲੈਂਦਾ, ਮਤਲਬ ਗੁਰੂ ਦੇ ਉਪਦੇਸ਼, ਗੁਰਬਾਣੀ ਨੂੰ ਸਮਝਦਾ ਤੇ ਜੀਵਨ 'ਚ ਲਿਆਉਣ ਦੀ ਕੋਸ਼ਿਸ਼ ਕਰਦਾ, ਤਾਂ ਉਹਨੂੰ ਪਰਮਾਤਮਾ ਦੇ ਨਾਮ ਦੀ ਦਾਤ ਮਿਲਦੀ ਹੈ।
ਹਾਂਜੀ।
ਨਾਮ ਜਪਣਾ ਸਿਰਫ ਰਟਣਾ ਨਹੀਂ, ਸਗੋਂ ਰੱਬ ਨੂੰ ਹਰ ਵੇਲੇ ਯਾਦ ਰੱਖਣਾ, ਉਹਦੇ ਗੁਣਾਂ ਨੂੰ ਵਿਚਾਰਨਾ, ਆਪਣੇ ਅੰਦਰ ਵਸਾਉਣਾ।
ਹੂੰ ਮਤਲਬ ਇੱਕ ਜੀਵਨ ਜਾਚ।
ਜੀ ਬਿਲਕੁਲ। ਜਿਵੇਂ ਜਿਵੇਂ ਨਾਮ ਦਾ ਅਭਿਆਸ ਵੱਧਦਾ, ਮਨ ਸਾਫ਼ ਹੋਣ ਲੱਗਦਾ, ਇੱਛਾਵਾਂ, ਲਾਲਚ, ਵਿਕਾਰਾਂ ਦਾ ਜ਼ੋਰ ਘਟਦਾ, ਉਹ ਅੰਦਰਲਾ ਤਮੱਚੜ ਉਹ ਸ਼ਾਂਤ ਹੋਣ ਲੱਗਦਾ।
ਅੱਛਾ।
ਇਸ ਤਰ੍ਹਾਂ ਗੁਰੂ ਦੀ ਕਿਰਪਾ ਤੇ ਨਾਮ ਦੇ ਅਭਿਆਸ ਨਾਲ ਬੰਦਾ ਹੌਲੀ-ਹੌਲੀ ਰਜੋਗੁਣ ਤੇ ਨਾਲ ਹੀ ਸਤੋ ਤੇ ਤਮੋ ਦੇ ਅਸਰ ਤੋਂ ਉੱਪਰ ਉੱਠ ਜਾਂਦਾ ਹੈ।
ਤੇ ਫਿਰ ਚੌਥੇ ਪਦ 'ਚ ਪਹੁੰਚ ਜਾਂਦਾ।
ਹਾਂਜੀ, ਉਹ ਚੌਥੇ ਪਦ ਵਿੱਚ ਪਹੁੰਚ ਜਾਂਦਾ ਹੈ, ਉਹ ਸਹਿਜ, ਅਡੋਲ, ਆਨੰਦ ਵਾਲੀ ਅਵਸਥਾ ਜਿੱਥੇ ਮਨ ਤਿੰਨਾਂ ਗੁਣਾਂ ਤੋਂ ਪਰੇ ਸਥਿਰ ਹੁੰਦਾ ਤੇ ਰੱਬ ਨਾਲ ਇੱਕ ਹੋਣ ਦਾ ਅਨੁਭਵ ਕਰਦਾ ਹੈ।
ਵਾਹ!
ਇਸ ਲਈ ਸਤਿਗੁਰੂ ਦੀ ਬਾਣੀ ਤੇ ਨਾਮ Simran ਹੀ ਰਜੋਗੁਣ ਦੇ ਬੰਧਨ ਤੋਂ ਮੁਕਤ ਹੋਣ ਦਾ ਅਸਲੀ ਤਰੀਕਾ ਹੈ।
ਬਹੁਤ ਹੀ ਵਧੀਆ ਤਰੀਕੇ ਨਾਲ ਸਮਝ ਆਇਆ। ਤਾਂ ਅੱਜ ਦੀ ਇਸ ਗੱਲਬਾਤ 'ਚ ਅਸੀਂ ਟੂ ਰਜੋਗੁਣ ਲੇਖ ਦੇ ਹਵਾਲੇ ਨਾਲ ਗੁਰਬਾਣੀ ਦੇ ਨਜ਼ਰੀਏ ਤੋਂ ਰਜੋਗੁਣ ਨੂੰ ਸਮਝਣ ਦੀ ਕੋਸ਼ਿਸ਼ ਕੀਤੀ।
ਜੀ।
ਅਸੀਂ ਦੇਖਿਆ ਕਿ ਇਹ ਕਿਵੇਂ ਜੋਸ਼, ਐਨਰਜੀ ਦਾ ਗੁਣ ਹੈ, ਪਰ ਜਦੋਂ ਹਉਮੈ ਤੇ ਇੱਛਾਵਾਂ ਨਾਲ ਜੁੜ ਜਾਵੇ ਤੇ ਇਹੀ ਦੁਨਿਆਵੀ ਲਾਲਚ, ਬੇਚੈਨੀ, ਹੰਕਾਰ ਤੇ ਸ਼ਾਂਤੀ ਭੰਗ ਹੋਣ ਦਾ ਕਾਰਨ ਬਣਦਾ।
ਹਾਂਜੀ।
ਅਸੀਂ ਇਹਦੇ ਲੱਛਣ ਦੇਖੇ, ਜਿਵੇਂ ਲਗਾਤਾਰ ਕੰਮਾਂ 'ਚ ਰੁੱਝੇ ਰਹਿਣਾ, ਲਾਲਚੀ ਸੁਭਾਅ, ਵਿਕਾਰਾਂ ਵੱਲ ਖਿੱਚ, ਇੱਥੋਂ ਤੱਕ ਕਿ ਖਾਣ ਪੀਣ ਤੇ ਨੀਂਦ ਤੇ ਅਸਰ।
ਜੀ।
ਅਸੀਂ ਇਹ ਵੀ ਵਿਚਾਰਿਆ ਕਿ ਕਿਵੇਂ ਦੁਨਿਆਵੀ ਤੌਰ ਤੇ ਇਹ ਬੜਾ ਆਕਰਸ਼ਕ ਲੱਗ ਸਕਦਾ ਹੈ, ਪੈਸਾ, ਕਾਮਯਾਬੀ, ਪਰ ਇਹਦੀ ਅਸਲ ਕੀਮਤ ਆਤਮਿਕ ਤੌਰ ਤੇ ਚੁਕਾਉਣੀ ਪੈਂਦੀ ਹੈ, ਜਿਸ ਨਾਲ ਰੱਬ ਤੋਂ ਦੂਰੀ ਵੱਧਦੀ ਹੈ ਤੇ ਜ਼ਿੰਦਗੀ ਵਿਅਰਥ ਜਾਣ ਦਾ ਖਤਰਾ ਰਹਿੰਦਾ ਹੈ।
ਬਿਲਕੁਲ।
ਤੇ ਸਭ ਤੋਂ ਅਹਿਮ, ਅਸੀਂ ਗੁਰਬਾਣੀ ਵੱਲੋਂ ਦੱਸੇ ਮੁਕਤੀ ਦੇ ਰਾਹ ਨੂੰ ਸਮਝਿਆ, ਗੁਰ ਕਿਰਪਾ ਤੇ ਨਾਮ Simran, ਜਿਨ੍ਹਾਂ ਨਾਲ ਚੌਥਾ ਪਦ ਮਿਲ ਸਕਦਾ ਹੈ।
ਜੀ, ਇਸ ਸਾਰੀ ਵਿਚਾਰ ਤੋਂ ਬਾਅਦ ਇੱਕ ਆਖਰੀ ਨੁਕਤਾ ਹੈ ਜਿਸ ਤੇ ਸੋਚਿਆ ਜਾ ਸਕਦਾ ਹੈ ਤੇ ਇਹ ਸਰੋਤ ਦੀ ਭਾਵਨਾ ਨਾਲ ਹੀ ਮੇਲ ਖਾਂਦਾ ਹੈ।
ਜੀ।
ਜਿਵੇਂ ਅਸੀਂ ਦੇਖਿਆ ਕਿ ਰਜੋਗੁਣ ਲਗਾਤਾਰ ਐਕਟੀਵਿਟੀ, ਕੰਮਕਾਜ ਨਾਲ ਜੁੜਿਆ ਹੈ, ਪਰ ਦੁਨੀਆ 'ਚ ਰਹਿੰਦਿਆਂ ਕੰਮ ਕਰਨਾ ਵੀ ਜ਼ਰੂਰੀ ਹੈ, ਜ਼ਿੰਮੇਵਾਰੀਆਂ ਨਿਭਾਉਣੀਆਂ ਪੈਂਦੀਆਂ ਨੇ।
ਹਾਂਜੀ, ਉਹ ਤਾਂ ਹੈ।
ਤਾਂ ਸਵਾਲ ਇਹ ਉੱਠਦਾ ਕਿ ਕੋਈ ਬੰਦਾ ਜ਼ਰੂਰੀ ਦੁਨਿਆਵੀ ਕੰਮਾਂ, ਜਿਹੜੇ ਉਹਨੂੰ ਇੱਕ ਜ਼ਿੰਮੇਵਾਰ ਇਨਸਾਨ ਵਜੋਂ ਕਰਨੇ ਪੈਂਦੇ ਨੇ, ਤੇ ਸਿਰਫ ਰਜੋਗੁਣ ਕਰਕੇ ਹੋਣ ਵਾਲੀ ਬੇਚੈਨ, ਉਲਝਾਣ ਵਾਲੀ, ਕਦੇ ਨਾ ਖਤਮ ਹੋਣ ਵਾਲੀ ਭੱਜਦੌੜ ਵਾਲੀ ਐਕਟੀਵਿਟੀ ਵਿੱਚ ਫਰਕ ਕਿਵੇਂ ਕਰੇ?
ਹੂੰ, ਇਹ ਬਹੁਤ ਅਹਿਮ ਸਵਾਲ ਹੈ।
ਕਦੋਂ ਸਾਡਾ ਕੰਮ ਸਿਰਫ ਇੱਕ ਲੋੜ ਨਾ ਰਹਿ ਕੇ ਮਾਇਆ ਦੀ ਅੰਨ੍ਹੀ ਦੌੜ ਬਣ ਜਾਂਦਾ ਹੈ, ਜਿਸ 'ਚ ਅਸੀਂ ਆਪਣਾ ਅਸਲ ਆਤਮਿਕ ਮਕਸਦ ਭੁੱਲ ਜਾਂਦੇ ਹਾਂ?
ਸਹੀ ਗੱਲ ਹੈ।
ਇਹ ਸਵਾਲ ਸਾਨੂੰ ਸਾਰਿਆਂ ਨੂੰ ਆਪਣੇ ਅੰਦਰ ਝਾਤੀ ਮਾਰਨ, ਸਵੈ ਪੜਚੋਲ ਕਰਨ ਤੇ ਗੁਰਬਾਣੀ ਦੀ ਰੋਸ਼ਨੀ 'ਚ ਆਪਣੇ ਕੰਮਾਂ ਤੇ ਉਹਨਾਂ ਪਿੱਛੇ ਦੀ ਨੀਅਤ ਨੂੰ ਪਰਖ ਕੇ ਇੱਕ ਸੰਤੁਲਨ ਲੱਭਣ ਦੀ ਲੋੜ ਵੱਲ ਇਸ਼ਾਰਾ ਕਰਦਾ ਹੈ।